ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੇ ਟਰੈਕਟਰ ਤੁਸੀਂ ਆਪਣੇ ਪਿੱਛੇ ਖੜੇ ਦੇਖ ਰਹੇ ਹੋ, ਇਹ ਬਹੁਤ ਰੇਅਰ ਆ। ਦੇਖੇ ਤੁਸੀਂ ਬਹੁਤ ਜਗ੍ਹਾ ਤੇ ਹੋਣਗੇ, ਪਰ ਇਹ ਟਰੈਕਟਰ ਓਰੀਜਨਲ, ਜਿਹੜੀ ਓਰੀਜਨਲ ਚੀਜ਼ ਜਿਵੇਂ ਦੀ ਆਉਂਦੀ ਸੀ, ਜੋ ਕੁਛ ਇਹਨਾਂ ਦੇ ਵਿੱਚ ਆ, ਮੈਡੀਕਲ ਕਿੱਟ ਤੋਂ ਲੈ ਕੇ ਪਾਣੀ ਵਾਲੀ ਕੈਨੀ ਤੱਕ ਸਭ ਕੁਝ ਨਾਲ ਦਾ, ਸਭ ਕੁਝ। ਇੰਨੇ ਓਰੀਜਨਲ ਟਰੈਕਟਰ ਮੈਂ ਤਾਂ ਨਹੀਂ ਅੱਜ ਤੱਕ ਦੇਖੇ। ਜੇ ਤੁਸੀਂ ਕਿਤੇ ਦੇਖੇ ਹੋਏ ਤਾਂ ਦੱਸਿਓ ਜ਼ਰੂਰ। ਬਾਕੀ ਆਪਾਂ ਵੀਰਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਐਨ ਬਹੁਤ ਵਧੀਆ ਜੀ।
ਧੰਨਵਾਦ ਜੀ, ਸਮਾਂ ਦੇਣ ਲਈ ਵੀ ਤੁਹਾਡਾ ਧੰਨਵਾਦ ਤੇ ਇਹ ਚੀਜ਼ਾਂ ਸਾਡੇ ਵੀਰਾਂ ਤੱਕ ਪਹੁੰਚਾਉਣ ਲਈ ਵੀ ਤੁਹਾਡਾ ਧੰਨਵਾਦ ਹੈ, ਕਿਉਂਕਿ ਇਹ ਬਹੁਤ ਰੇਅਰ ਰਹਿ ਗਈਆਂ ਹੁਣ।
ਹਾਂਜੀ,
ਹੁਣ ਤਾਂ ਦੇਖਣ ਨੂੰ ਵੀ ਨਹੀਂ ਮਿਲਦੀਆਂ।
ਬਿਲਕੁਲ
ਇੱਕ ਵਾਰੀ ਵੀਰਾਂ ਨੇ ਐਂ ਦੇਖ ਕੇ ਕਹਿ ਦੇਣਾ ਵੀ ਇਹ ਅਸੀਂ ਦੇਖੇ ਆ, ਪਰ ਜਿਹੜੀਆਂ ਖੂਬੀਆਂ ਆਪਾਂ ਦੱਸ ਦੇਣੀਆਂ, ਮੇਰੇ ਹਿਸਾਬ ਚ ਉਵੇਂ ਦੇ ਟਰੈਕਟਰ ਨਹੀਂ ਆਉਣੇ, ਹਨਾ?
ਬਿਲਕੁਲ ਜੀ।
ਇਹ ਤੁਸੀਂ ਮਤਲਬ ਸਟਾਰਟਿੰਗ ਕਿੱਥੋਂ ਕਰੀ ਸੀ ਇਹ ਟਰੈਕਟਰਾਂ ਦੀ? ਤੇ ਸਭ ਤੋਂ ਪਹਿਲਾ ਟਰੈਕਟਰ ਇਹਨਾਂ ਚੋਂ ਆਪਣੇ ਕੋਲੇ ਕਿਹੜਾ ਆਇਆ ਸੀ?
ਇਹ ਸਭ ਤੋਂ ਪਹਿਲਾਂ ਟਰੈਕਟਰ ਇਹ ਹੈ ਜੀ, ਫੋਰਡਸਨ ਮੇਜਰ।
ਆਹ ਵਾਲਾ Fordson Major,
ਹਾਂਜੀ, ਸੁਪਰ ਮੇਜਰ।
Super Major.
ਹਾਂ, ਇਹ ਸਾਡੇ ਦਾਦਾ ਜੀ ਲੈ ਕੇ ਆਏ ਸੀਗੇ।
ਅੱਛਾ ਜੀ।
ਇਹ ਹੈਗਾ ਕੋਈ 1960 62 ਮਾਡਲ।
60 62 ਮਾਡਲ।
ਹਾਂਜੀ,
ਅੱਜ ਤੋਂ ਹੋ ਗਿਆ ਜੀ 60 40 60 70 ਸਾਲ, 60 65 ਸਾਲ।
60 65 ਸਾਲ ਪਹਿਲਾਂ ਇਹ ਸਾਡੇ ਦਾਦਾ ਜੀ ਲੈ ਕੇ ਆਏ ਸੀਗੇ ਟਰੈਕਟਰ।
ਇਹਦਾ ਕੁਝ ਪਤਾ ਉਦੋਂ ਕਿੰਨੇ ਕੁ ਦਾ ਆਇਆ ਸੀ ਕਿ ਨਹੀਂ ਪਤਾ?
ਨਹੀਂ, ਇੰਨਾ ਮੇਰੇ ਯਾਦ ਨਹੀਂ ਕਿੰਨਾ ਇਹਦਾ ਆਇਆ ਸੀ।
ਆਈਡੀਆ ਆ? ਅੱਛਾ ਜੀ।
ਤਾਂ ਇਹ ਆਇਆ ਹੋਇਆ ਉਦੋਂ ਦਾ ਪੁਰਾਣਾ ਇਹ ਬਹੁਤ।
ਇਹ ਕਿਹੜੀ ਕੰਟਰੀ ਦਾ ਕੁਝ ਪਤਾ ਜੀ?
ਇਹ ਹੈਗਾ ਜੀ ਇੰਗਲੈਂਡ ਦਾ, ਮੇਡ ਇਨ ਇੰਗਲੈਂਡ।
ਇੰਗਲੈਂਡ ਦਾ। ਉਦੋਂ ਸਾਰਾ ਬਣਿਆ ਤਾਂ ਨਹੀਂ ਇਦਾਂ ਹੀ ਬਾਹਰੋਂ ਆਇਆ ਸੀਗਾ?
ਐ ਸੇਮ ਜੀ ਸੇਮ, ਸਾਰਾ ਕੁਛ ਪੇਟੀ ਬੰਦ ਹੈ, ਇੰਗਲੈਂਡ ਤੋਂ ਆਇਆ ਸੀ।
ਇੰਗਲੈਂਡ ਤੋਂ ਇਦਾਂ ਹੀ।
ਬਿਲਕੁਲ, ਇਹਦੇ ਇੱਕ ਇੱਕ ਚੀਜ਼ ਸਾਰੀ ਰੀਜਨਲ ਹੈ। ਆਹ ਸਲੈਂਸਰ ਤੋਂ ਲੈ ਕੇ ਲਾਈਟਾਂ ਦੇ ਸੀਸੇ, ਜਿੰਨਾ ਵੀ ਇਹਦੇ ਸਮਾਨ ਹੈ ਟੋਟਲ ਰੀਜਨਲ ਹੈ, ਕੋਈ ਦੇਸੀ ਸਮਾਨ
ਓਕੇ। ਹਾਂਜੀ, ਸਾਰਾ ਐਨ ਜੈਨੂਅਨ ਜੋ ਆਉਂਦਾ ਸੀਗਾ।
ਨਹੀਂ, ਜੈਨੂਅਨ ਜੋ ਜਿਵੇਂ ਆਉਂਦਾ ਸੀ।
ਇਹਦੀ ਲਾਈਟ ਦੀ ਪਛਾਣ ਵੀ ਉਹੀ ਆ। ਇਹਦਾ ਕੁਝ ਪਤਾ ਜੀ ਵੀ ਕਿਵੇਂ ਕੁਝ ਲਿਖਿਆ ਇਹਦੇ ਤੇ?
ਹਾਂਜੀ ਹਾਂਜੀ ਹਾਂਜੀ, ਇਹ ਕੰਪਨੀ ਹੈ ਜਿਹੜੀ ਦੇਖੋ ਲਿਖੀ ਹੋਈ ਹੈ, ਕੰਪਨੀ ਦਾ ਨਾਮ ਲਿਖਿਆ ਹੋਇਆ ਇਹ।
ਓਕੇ,
ਹਾਂਜੀ ਹਾਂਜੀ, ਇਹ ਉਰੇ ਲਿਖਿਆ ਹੋਇਆ, ਹੁਣ ਦਿਖਣਾ ਨਹੀਂ।
ਦਿਖਣਾ ਨਹੀਂ। ਹਾਂ,
ਹਾਂਜੀ
ਇਹ ਇੰਗਲੈਂਡ ਦੇ ਵਿੱਚ ਇਹ ਸਾਰਾ ਕੁਝ ਇੰਗਲੈਂਡ 'ਚ ਹੀ ਬਣਿਆ ਇਹਦਾ।
ਹਾਂਜੀ, ਇੰਗਲੈਂਡ 'ਚ ਬਣਿਆ।
ਇਹਦਾ ਪਤਾ ਕੁਛ ਕਿੰਨੀ ਪਾਵਰ ਦਾ ਜੀ?
ਇਹ ਪਾਵਰ ਹੈਗੇ ਜੀ ਕੋਈ 50 ਦੇ ਲਾਗੇ, 45 50 ਦੇ ਲਾਗੇ।
45 50 ਦੇ।
ਹਾਂਜੀ ਹਾਂਜੀ
ਇਹਦੀ ਆਰਸੀ ਆਪਣੇ ਨਾਂ ਹੀ ਆ।
ਹਾਂਜੀ, ਆਰਸੀ ਆਪਣੇ ਨਾਲ।
ਇਹ ਉਦੋਂ ਟਰੈਕਟਰ ਕੋਈ ਚੱਲ ਕੇ ਆਉਂਦੇ ਸੀ, ਕਿੱਥੋਂ ਮਿਲਦੇ ਮੁਲਦੇ ਸੀ ਕਿ ਨਹੀਂ ਨੌਲੇਜ ਆਪਾਂ ਨੂੰ, ਬਾਪੂ ਜੀ ਨੂੰ ਪਤਾ ਹੋਏਗਾ।
ਨਹੀਂ, ਇਹ ਦਿੱਲੀ ਤੋਂ ਮਿਲਦੇ ਸੀ ਜੀ।
ਅੱਛਾ, ਉਦੋਂ ਦਿੱਲੀਓਂ ਮਿਲਦੇ ਸੀ।
ਹਾਂ, ਦਿੱਲੀ ਤੋਂ ਲੈ ਕੇ ਆਏ ਸੀ।
ਦਿੱਲੀਓਂ ਫਿਰ ਬਜ਼ੁਰਗ ਆਪਣੇ ਚਲਾ ਕੇ ਲੈ ਕੇ ਆਏ ਹੋਣਗੇ।
ਹਾਂਜੀ
ਓਕੇ। 1960 ਦੇ ਵਿੱਚ ਆਹ ਟਰੈਕਟਰ ਲੈਣੇ ਬੜੀ ਤਗੜੀ ਗੱਲ ਹੈ, ਹਨਾ? ਉਦੋਂ ਤਾਂ ਮੈਂ ਕਹਿੰਦਾ ਵੀ ਜ਼ਮੀਨ ਬਹੁਤ ਆ ਜਾਂਦੀ ਹੋਣੀ ਜਦੋਂ ਟਰੈਕਟਰ ਦੇ ਪਾਸੇ ਨੂੰ ਜਾਈਏ
ਬਿਲਕੁਲ ਜੀ। ਹਾਂਜੀ ਹਾਂਜੀ, ਉਦੋਂ ਬਹੁਤ ਪੈਲੀ ਆ ਜਾਂਦੀ ਸੀ ਟਰੈਕਟਰ ਦੇ ਮੁੱਲ ਦੇ।
ਮੁੱਲ ਦੀ, ਹਨਾ?
ਬਿਲਕੁਲ ਬਿਲਕੁਲ।
ਤੇ ਬੜੀ ਰੇਅਰ ਚੀਜ਼ ਆਪਾਂ ਆ ਜਾ ਆਪਾਂ ਰਿੰਪੇ ਉਹ ਵੀ ਵਿਖਾ ਦਈਏ। ਇਹਨੂੰ ਟਾਇਰ ਪਿਛਲੇ ਆਹੀ ਆਏ ਸੀਗੇ ਜੀ?
ਨਹੀਂ ਜੀ, ਇਹ ਤਾਂ ਟਾਇਰ ਇਹਦੇ ਨਾਲ ਤਾਂ ਟਾਇਰ ਦੂਜੇ ਉੱਧਰ ਪਏ ਨੇ, ਇਹ ਕੰਬਾਈਨ ਦੇ ਟਾਇਰ ਨੇ।
ਹਾਂਜੀ। ਅੱਛਾ, ਇਹ ਤੁਸੀਂ ਕੰਬਾਈਨ ਦੇ ਟਾਇਰ ਪਾਤੇ।
ਹਾਂ, ਇਹ ਵੈਸੇ ਸ਼ੌਂਕੀਆ ਕੰਬਾਈਨ ਦੇ ਟਾਇਰ ਪਾਤੇ ਸੀ ਇਹਦੇ 'ਚ।
ਓਕੇ।
ਇਹ ਕੰਬਾਈਨ ਦੇ ਟਾਇਰ ਨੇ।
ਇਹ ਹੈ, ਇਹ ਉਦੋਂ ਲੋ ਹਾਈ ਆਉਂਦੇ ਹੁੰਦੇ ਸੀ ਕਿ ਨਹੀਂ?
ਕੀ ਕਿਵੇਂ?
ਜਿਵੇਂ ਲੋ ਹਾਈ ਗੇਅਰ ਉਹ ਆਉਂਦਾ ਸੀਗਾ ਕਿ ਨਹੀਂ?
ਹਾਂਜੀ ਹਾਂਜੀ, ਲੋ ਹਾਈ ਹੈਗਾ।
ਦੇਖਣ ਨੂੰ ਤਾਂ ਇੱਕ ਹੀ ਲੀਵਰ ਆ ਨਾ ਇਹਦਾ।
ਹਾਂ, ਨਹੀਂ, ਆਹ ਜਿਹੜਾ ਲੀਵਰ ਉਹ ਲੱਗੇ, ਉਹ ਲੋ ਹਾਈ ਹੈ।
ਅੱਛਾ, ਉਹ ਦਿਖਾ ਦੇ ਵੀ ਰਿੰਪੇ। ਇੱਕ ਤਾਂ ਆਹ ਲੀਵਰ ਰਹਿ ਗਿਆ ਤੇ ਆਹ ਜਿਹੜਾ ਲੀਵਰ ਲੋ ਹਾਈ ਦਾ ਇੱਧਰ। ਤੇ ਇਹਦੀਆਂ ਕਿੰਨੀਆਂ ਸਪੀਡਾਂ ਆ ਗਈਆਂ ਜੀ?
ਇਹਦੇ ਤਿੰਨ ਨੇ ਜੀ। ਨਹੀਂ ਹੈ, ਇਹ ਸਪੀਡ ਤਾਂ ਲੋ ਹਾਈ ਹੈ, ਦੋ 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 ਸਪੀਡ।
ਹਾਂ ਹਾਂ, ਤੇ ਗਾਂਹ ਨੂੰ ਗੇਅਰ ਇਹਦੇ ਜੀ?
ਤਿੰਨ,
ਅੱਗੇ ਨੂੰ ਤਿੰਨ, ਇੱਕ ਬੈਕ।
ਇੱਕ ਬੈਕ।
ਤੇ ਆਹ ਕੀ ਚੀਜ਼ ਹੈ ਜੀ?
ਇਹ ਹੈਗਾ ਜੀ ਇਹਦਾ ਪੁਲੀ ਦਾ ਗੇਅਰ, ਪੀਟੀਓ ਦਾ।
ਅੱਛਾ, ਪੀਟੀਓ ਦਾ।
ਇਹ ਪੀਟੀਓ ਦਾ ਗੇਅਰ ਹੈ।
ਤੇ ਲਿਫਟ ਉਧਰ ਆ ਗਈ ਰਿੰਪੇ, ਪਰਲੇ ਪਾਸੇ ਦੀ ਚੱਲ ਜਾ।
ਲਿਫਟ ਉੱਧਰਲੇ ਪਾਸੇ ਆ ਗਈ।
ਟੂਲ ਵੀ ਨਾਲ ਦਾ ਲੱਗ ਰਿਹਾ।
ਕਿਹੜਾ ਆ? ਇਹ ਟੂਲ ਨਾਲ ਦਾ ਹੀ ਆ ਜੀ?
ਹਾਂਜੀ ਹਾਂਜੀ, ਟੂਲ ਨਾਲ ਦਾ।
ਪੂਰਾ ਨਾਲ ਹੈ, ਬਿਲਕੁਲ ਗਲਿਆ ਵੀ ਨਹੀਂ ਹੈਗਾ।
ਵੈਰੀ ਗੁੱਡ ਯਾਰ, ਬਹੁਤ ਜ਼ਿਆਦਾ ਸਾਂਭ ਕੇ ਚੀਜ਼ ਨੂੰ ਤੁਸੀਂ ਰੱਖਦੇ ਜੀ। ਆਹ ਇਹਦੀ ਸਲਫ ਆ ਸ਼ਾਇਦ।
ਇਹ ਸੈਲਫ ਹੈ ਜੀ।
ਦੇਖ ਵੀ ਰਿੰਪਿਆ, ਸਲਫ ਦਾ ਸਿਸਟਮ ਦੇਖ। ਆਪਾਂ ਅੱਜ ਕੱਲ੍ਹ ਮਿੰਟ ਲਵਾਉਣੇ ਆ ਵੀ ਗਰਾਰੀ ਭੁਰ ਗਈ ਆ ਤੇ ਲਾ ਦੋ ਇਹਨੂੰ, ਨਵੀਂ ਲਾ ਦੋ। ਤੁਸੀਂ ਬਹੁਤ ਸਾਂਭ ਕੇ ਰੱਖੇ। ਇਹਦੀ ਰਿਪੇਅਰ ਹੋ ਜਾਂਦੀ ਆ? ਆਪਣੇ ਹੈਗੇ ਮਕੈਨਿਕ ਕਰ ਲੈਂਦੇ ਆ?
ਹਾਂਜੀ ਹਾਂਜੀ, ਹੋ ਜਾਂਦੀ ਹੈ। ਹਾਂ, ਹੋ ਜਾਂਦੀ ਹੈ, ਰਿਪੇਅਰ ਹੋ ਜਾਂਦੀ।
ਵੈਰੀ ਗੁੱਡ। ਤੇ ਆਹ ਵਾਲੀ ਸ਼ਾਫਟ ਆਪਣੇ ਹੋਣ ਵਾਲੇ ਫੋੜਾਂ ਨੂੰ ਆਏ ਆਉਣ ਲੱਗ ਗਈ, ਇਹਨਾਂ ਟੇਢੀ ਪਾਈ ਥੱਲਿਓਂ ਹਨਾ, ਜਿਹੜੀ ਉਹ ਆਪਣੀ ਸਪੋਰਟ
ਹਾਂਜੀ ਹਾਂਜੀ, ਹਾਂ, ਹੁਣ ਤਾਂ ਟਾਈ ਰਾਡਾਂ ਸਿੱਧੀਆਂ ਹੁੰਦੀਆਂ ਨੇ।
ਸਿੱਧੀਆਂ ਆਉਂਦੀਆਂ।
ਇਹ ਹਿੱਸੇ ਨੂੰ ਸਪੋਰਟ ਹੈ ਉਹ, ਟਾਈ ਰਾਡ ਤਾਂ
ਹਾਂ
ਇਹ ਰਿਮ ਵੀ ਦੇਖਦੇ ਨੇ ਇਹਦੇ,
ਇਹੀ ਹੈ।
ਹਾਂ।
ਰਿਮ ਦੇਖਦੇ ਨੇ ਇਹਦੇ, ਪੂਰੇ ਹੈਵੀ ਨੇ। ਹੱਬ ਵੀ ਵਿੱਚ ਬਣੀ ਹੋਈ ਹੈ ਰਿਮਾਂ ਦੀ।
ਇਹ ਜਿਹੜੀ ਹੱਬ ਹੈ ਰਿਮ ਦੇ ਨਾਲ ਵਿੱਚ ਬਣੀ ਹੋਈ ਹੈ, ਹੱਬ ਅਲੱਗ ਨਹੀਂ ਹੈਗੀ।
ਅੱਛਾ,
ਆਮ ਤਾਂ ਹੱਬ ਹੁੰਦੀ ਹੈ ਬਾਹਰ, ਆਪਾਂ ਨਟ ਕੱਸਦੇ ਆ ਨਾ ਰਿਮ ਦੇ।
ਨਟ ਕੱਸਦੇ ਆ। ਹਾਂ,
ਇਹ ਸਾਰੀ ਇੱਕੇ ਚੀਜ਼ ਹੈ ਇਹ ਹੱਬ ਤੇ ਰਿਮ।
ਇਕੱਠਾ ਰਿਮ ਕੀ ਚੀਜ਼
ਪ੍ਰੋਪਰ ਵੀ ਨਟ ਹੈ ਹੀ ਨਹੀਂਗਾ ਇਹਦਾ। ਨਟ ਕਿੱਥੇ ਵੀਰੇ ਦਾ ਲੱਗਦਾ?
ਨਟ ਨਹੀਂ ਹੈਗਾ ਵਿੱਚ, ਹੱਬ ਨਾਲ ਹੀ ਹੱਬ ਪਾ ਕੇ
ਨਟ ਵੈਸੇ ਹੱਬ ਸਮੇਤ ਵਿੱਚੇ ਕੱਸੇ ਗਏ ਇਹ।
ਅੱਛਾ,
ਪੈਡਲ ਤੇ ਬਸ ਉਹਦੇ ਨਾਲ ਹੀ ਕਸ਼ਾ ਵਾ।
ਹਾਂ, ਉਹ ਸਿਸਟਮ ਵੀਲ ਵਾਲਾ ਕੰਮ ਬਣ ਗਿਆ। ਹਾਂ,
ਇੱਥੋਂ ਹੀ ਬਾਹਰੋਂ ਨਟ ਕੱਸੇ ਗਏ ਨਾ, ਹੱਬ ਵਿੱਚ ਪਾ ਕੇ ਬੈਲਾਂ ਦੇ ਉੱਤੇ ਚੜਾ।
ਤੇ ਆਹ ਚੀਜ਼ ਦੇਖ, ਆਹ ਵੀ ਚੀਜ਼ ਮੇਰੇ ਵੀਰਾਂ ਨੇ ਨਵੀਂ ਹੀ ਦੇਖਣੀ, ਮੈਂ ਵੀ ਨਹੀਂ ਵੇਖੀ ਅਜੇ ਤੱਕ। ਦੇਖ ਵੀ ਜਿਹੜਾ ਸਟੀਅਰਿੰਗ ਨੂੰ ਸਿਸਟਮ, ਸਟੀਅਰਿੰਗ ਇਹਦਾ ਬਾਹਲਾ ਕੈੜਾ ਤਾਂ ਨਹੀਂ, ਰੈਲਾ ਹੀ ਆ ਜੀ?
ਨਹੀਂ ਨਹੀਂ, ਰਲਾ ਹੀ ਹੈ।
ਆ ਜਾਓ ਆ ਜਾਓ, ਉਧਰ ਆਪਾਂ ਲਿਫਟ ਦਿਖਾਉਣੇ ਆ। ਆਹ ਹੁੱਕ ਨਾਲ ਆਈ ਸੀ ਕਿ ਲਵਾਈ ਆ ਜੀ?
ਇਹ ਪਹਿਲਾਂ ਨਾਲ ਆਂਦੀ ਸੀਗੀ, ਵੈਸੇ ਹੁਣ ਅਸੀਂ ਲਵਾਈ ਹੈ ਇਹ।
ਅੱਛਾ, ਇਹ ਤੁਸੀਂ ਲਗਵਾਈ ਆ।
ਹਾਂ ਹਾਂ, ਇਹ ਅਸੀਂ ਲਵਾਈ ਹੈ।
ਤੇ ਆਹ ਲੁੱਕ ਜੋ ਵੀ ਆ ਜੈਨੂਅਨ ਆ ਵੀ ਇਦਾਂ ਦਾ ਹੀ ਸੀਗਾ, ਤੁਸੀਂ ਕੋਈ ਛੇੜਖਾਨੀ ਨਹੀਂ ਕਰੀ?
ਜੈਨੂਅਨ ਜੈਨੂਅਨ ਜੈਨੂਅਨ। ਨਾ ਜੀ ਨਾ ਨਾ, ਸਾਰਾ ਕੁਛ ਓਰੀਜਨਲ।
Very good. ਤੇ ਰਿੰਪੇ ਆ ਦਿਖਾ ਵੀ ਇਹਦੀ ਲਿਫਟ। ਲਿਫਟ ਦਾ ਲੀਵਰ ਇੱਕ ਹੀ ਆਉਂਦਾ ਸੀਗਾ ਜੀ ਉਦੋਂ?
ਹਾਂਜੀ, ਇੱਕ।
ਦੇਖ ਵੀ ਇੱਕ ਹੀ ਆ ਲੀਵਰ ਲਿਫਟ ਦਾ। ਤੇ ਇਹ ਫਿਰ ਕੰਟਰੋਲਰ ਕਿਵੇਂ ਕਰਦਾ ਸੀਗਾ? ਉਦੋਂ ਨਹੀਂ ਸੀ ਲੋਡ ਹੁੰਦੀ ਕੰਟਰੋਲ ਦੀ?
ਨਹੀਂ, ਉਦੋਂ ਕੰਟਰੋਲ ਨਹੀਂ ਸੀਗਾ।
ਅੱਛਾ, ਉਦੋਂ ਨਹੀਂ ਸੀ ਲੋਡ ਹੁੰਦੀ। ਠੀਕ ਹੈ ਜੀ। ਇਹ ਆ ਗਿਆ ਦਾ ਪੰਪ। ਇਹ ਕਿਹੜਾ? ਸਿਮਸ।
ਸਲਫ ਵੀ ਸਿਮਸ ਦੀ ਤੇ ਪੰਪ ਵੀ ਸਿਮਸ ਦਾ ਹੈ।
ਪੰਪ ਵੀ ਸੇਮ।
ਆ ਗਿਆ ਕੱਚ ਵਾਲਾ ਫਿਲਟਰ ਜੀ, ਗਲਾਸੀ ਜਿਹਨੂੰ ਆਪਾਂ ਹਨਾ, ਉਦੋਂ ਹੁਣ ਤਾਂ ਹੋਰ ਤਰ੍ਹਾਂ ਦੀਆਂ ਆ ਗਈਆਂ।
ਹਾਂਜੀ, ਗਲਾਸੀ ਕਹਿੰਦੇ ਆ ਇਹਨੂੰ। ਹਾਂਜੀ ਹਾਂਜੀ
ਇਹ ਪੁਲੀ ਲੱਗੀ ਵੀ ਹੈ, ਪੁਲੀ ਨਾਲ ਸਟਾਰਟ ਵੀ ਹੋ ਜਾਂਦਾ ਇਹਦੇ ਨਾਲ।
ਅੱਛਾ ਜੀ,
ਜੇ ਕੋਈ ਕੰਮ ਕਰਨਾ ਪਟਾ ਚੜਾ ਕੇ ਕੰਮ ਵੀ ਕਰ ਲਿਓ, ਇਹ ਸਟਾਰਟ ਵੀ ਹੋ ਜਾਂਦਾ।
ਕੰਮ ਵੀ ਕਰ ਸਕਦੇ ਆ।
ਅਲੱਗ ਗੇਅਰ ਲੱਗਿਆ ਹੋਇਆ ਪੁਲੀ ਦਾ।
ਇਹ ਆ ਰਿਹਾ ਗੇਅਰ।
ਹਾਂ ਹਾਂ, ਇਹ ਗੇਅਰ ਹੈ, ਇਹ ਗੇਅਰ ਲਾਓ ਅਤੇ ਇਹਨੂੰ ਸਟਾਰਟ ਕਰ ਲਿਓ।
ਹਾਂਜੀ ਹਾਂਜੀ
ਇਹ ਪੁਲੀ ਉਦੋਂ ਨਾਲ ਹੀ ਆਈ ਵੀ ਐਕਸਟਰਾ ਨਹੀਂ ਲਵਾਈ।
ਨਾ ਐਂ ਦੀ ਹੈ ਜੀ, ਨਾ ਜੀ ਨਾ, ਨਾਲ ਦੀ ਹੈ।
ਓਕੇ।
ਉਹ ਹੈਂਡ ਬ੍ਰੇਕ ਵੀ ਇਹਦੇ ਚੱਲਦੇ ਨੇ ਹੱਥ ਵਾਲੇ ਵੀ ਹੁਣ ਵੀ।
ਅੱਛਾ,
ਇਹ ਜਿਹੜਾ ਹਾਂ, ਇੱਧਰ ਇੱਧਰ ਦੂਜਾ।
ਇਹ ਆਹ ਵਾਲਾ
ਹਾਂ ਹਾਂ, ਇਹ ਪੂਰਾ ਹਾਲਾ ਪੂਰਾ ਕੰਮ ਕਰਦਾ
ਟਰੈਕਟਰ ਦਾ ਐਸਾ ਕੋਈ ਪਾਰਟ ਨਹੀਂ ਹੈਗਾ ਵੀ ਜਿਹੜਾ ਨਾ ਚੱਲਦਾ ਹੋਵੇ, ਵੀ ਸਾਰਾ ਕੁਝ ਚੱਲਦਾ ਕਰਮ ਵਾਲੇ ਦਾ।
ਨਾ ਚੱਲਦਾ ਹੋਵੇ।
Very good. ਤੇ ਇਹਦੀ ਸਰਵਿਸ ਵਗੈਰਾ ਹੁਣ ਤਾਂ ਇਹ ਵੈਸੇ ਤੁਸੀਂ ਆਏ ਸਾਡੇ ਕਰਕੇ, ਚਲੋ ਅਸੀਂ ਤੁਹਾਨੂੰ ਖੇਚਲ ਪਾਈ ਆ ਵੀ ਇਹ ਖੜੇ ਹੀ ਆ ਹੁਣ ਤਾਂ ਹਨਾ ਜੀ,
ਹਾਂਜੀ ਹਾਂਜੀ। ਹੁਣ ਤਾਂ ਇਹ ਖੜੇ ਨੇ, ਸ਼ੌਂਕੀਆ ਕੋਈ ਗੇੜਾ ਦੇਣਾ ਹੁੰਦਾ ਦੇ ਲੈਂਦੇ ਆ।
ਧੋ ਸਵਾਰ ਕੇ ਬਸ ਆਪਾਂ ਹੁਣ ਤਾਂ
ਬਿਲਕੁਲ ਬਿਲਕੁਲ। ਜੇ ਕਿਤੇ ਕਿਤੇ ਤੇ ਕੋਈ ਚੀਜ਼ ਗੱਡ ਗਈ ਜਾਂ ਕੱਢਣੀ, ਕਿਤੇ ਜ਼ੋਰ ਦਾ ਕੰਮ ਪੈ ਗਿਆ ਤਾਂ ਫਿਰ ਕੱਢ ਵੀ ਲਈਦੇ ਨੇ।
ਹਾਂ ਫੇਰ ਕੱਢ ਲਈ। ਜ਼ੋਰ ਪੂਰਾ ਲਾਉਂਦੇ ਆ,
ਜ਼ੋਰ ਪੂਰਾ ਲਾਉਂਦੇ ਨੇ।
ਝੋਟੇ ਆ ਜ਼ੋਰ ਨੂੰ ਹੈ। ਤੇ ਆਹ ਵਾਲੀਆਂ ਆਹ ਮਗਰਾਟ ਉਦੋਂ ਆ ਓਰੀਜਨਲ ਇਦਾਂ ਦੇ ਹੀ ਸੀਗੇ ਜੀ, ਵੀ ਤੁਸੀਂ ਕੁਝ ਬਦਲਿਆ ਨਹੀਂ?
ਹਾਂਜੀ ਹਾਂਜੀ, ਰੀਜਨਲ ਸੇਮ। ਨਹੀਂ ਨਹੀਂ, ਮਗਰਾਟ ਸੇਮ ਨਾਲ ਦੇ ਨੇ।
ਤੇ ਆਹ ਇੰਡੀਕੇਟਰ ਇਹ ਵੀ ਓਰੀਜਨਲ ਆ ਜੀ।
ਹਾਂਜੀ ਹਾਂਜੀ, ਰੀਜਨਲ
ਮੈਂ ਜਿਹੜੀ ਚੀਜ਼ ਨੂੰ ਹੱਥ ਲਾਵਾਂ ਕਰਮ ਵਾਲੇ ਦੀ ਓਰੀਜਨਲ ਆ, ਐ ਨਹੀਂ ਕਹਿ ਸਕਦੇ ਵੀ ਕੋਈ ਜੁਗਾੜ ਲਾਇਆ ਜਾਂ ਕੋਈ ਚੀਜ਼ ਇਦਾਂ ਦੀ ਹਨਾ।
ਰੀਜਨਲ ਹੈ, ਰੀਜਨਲ। ਨਹੀਂ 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 ਨਹੀਂ, ਨਾ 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 ਨਾ,
ਆਹ ਟੈਂਕੀ ਵਾਲਾ ਢੱਕਣ ਵੀ,
ਬਿਲਕੁਲ ਰੀਜਨਲ ਹੈ।
ਮੈਂ ਤੁਹਾਨੂੰ ਸਟਾਰਟਿੰਗ 'ਚ ਕਿਹਾ ਸੀ ਨਾ ਟਰੈਕਟਰ ਬਹੁਤ ਦੇਖੇ ਹੋਣਗੇ, ਪਰ ਜਿਹੜੀ ਚੀਜ਼ ਅੱਜ ਆਪਾਂ ਤੁਹਾਨੂੰ ਦਿਖਾ ਦੇਣੀ ਨਾ, ਮੇਰੇ ਹਿਸਾਬ 'ਚ ਨਹੀਂ ਕਿਤੇ ਵੇਖੀ ਹੋਣੀ ਮੇਰੇ ਹਿਸਾਬ 'ਚ। ਸੋਢੀ ਉਹ ਤੋਂ ਬੈਗ ਤਾਂ ਫੜ ਯਾਰ, ਬੈਗ ਉਹਨੇ ਵਿਚਾਰੇ ਨੇ ਮੋਢੇ ਤੇ ਟੰਗਿਆ। ਇਹਨੂੰ ਚੱਕ ਸਕਦੇ ਆ ਜੀ?
ਹਾਂਜੀ ਹਾਂਜੀ, ਬਿਲਕੁਲ ਚੱਕ ਸਕਦੇ।
ਵਾਹਿਗੁਰੂ। ਆ ਜਾ ਵੀਰ ਪਿਆ ਲੱਗ ਗਈ, ਵਿਖਾਈਏ ਵੀਰਾਂ ਨੂੰ ਇੰਜਨ ਦੀ ਤਕਨੀਕ। ਦੇਖ ਮੈਂ ਆਹ ਚੀਜ਼ ਤੋਂ ਬਹੁਤ ਹੈਰਾਨ ਆ। ਨਿਊਜ਼ਲ ਜਿਵੇਂ ਜਿਵੇਂ ਦੂਰ ਹੁੰਦੀ ਜਾਂਦੀ ਉਦਾਂ ਉਦਾਂ ਵੱਟ ਘਟਦਾ ਜਾਂਦਾ। ਆਹ ਵਾਲੀ ਨਿਊਜ਼ਲ ਇੱਧਰ ਦੂਰ ਗਈ ਹੈੱਡ ਨੂੰ, ਇਹਦੇ 'ਚ ਇੱਕ ਵੱਟ ਆ, ਇਹਨਾਂ 'ਚ ਤਿੰਨ ਤਿੰਨ ਆ। ਦੇਖ ਉਦੋਂ ਦਾ ਸਿਸਟਮ। ਇਹਦੇ ਪਰ ਪੰਪ ਮਾਰਨ ਵਾਲਾ ਸਿਸਟਮ ਕਿੱਥੇ ਹੋਈ ਜੇ ਕਿਤੇ ਤੇਲ ਖਤਮ ਹੋ ਜਾਏ?
ਆਹੀ ਹੈ ਜੀ।
ਅੱਛਾ ਆ ਰਿਹਾ,
ਆਹ ਦੇਖੋ, ਆਮ ਕਰਕੇ ਹਰੇਕ ਇੰਜਨ ਦੇ ਉੱਪਰ ਇੱਕ ਢੱਕਣ ਹੁੰਦਾ, ਖੋਲ੍ਹਿਆ ਮੁਗਲੈਲ ਪਾ ਕੇ।
ਹਾਂ ਇਹ ਇਹਦੇ ਇੱਧਰ ਆ ਗਿਆ ਸਪਰਿੰਗ ਵਾਲਾ, ਆ ਵੀ ਲੱਗੇ ਲੋਕ ਵੀ ਹਨਾ,
ਆਹ ਇਹਦਾ ਸਿਸਟਮ ਦੇਖੋ,
ਲਓ
ਇਹਦਾ ਢੱਕਣ ਵੀ ਰੀਜਨਲ ਹੈ ਪਾਣੀ ਵਾਲਾ।
ਪਾਣੀ ਵਾਲਾ। ਰੇਡੀਏਟਰ ਨੂੰ ਇੱਧਰ ਦਿੱਤਾ। ਇੱਦਾਂ ਦਾ ਤਾਂ ਮੈਨੂੰ ਲੱਗਦਾ ਹੁਣ ਰੇਡੀਏਟਰ ਹੀ ਨਹੀਂ ਮਿਲਣਾ ਜੀ, ਨਹੀਂ ਮਿਲਣਾ ਹਨਾ, ਕਿਉਂਕਿ ਆਹ ਵਾਲਾ ਡਿਜ਼ਾਈਨ, ਆਹ ਵਾਲਾ ਸਿਸਟਮ ਬਹੁਤ ਔਖਾ, ਨਹੀਂ ਮਿਲਣਾ।
ਨਹੀਂ,
ਰੇਡੀਏਟਰ ਨਾਲ ਦਾ ਹੀ ਆ ਜੀ ਫਿਰ।
ਹਾਂਜੀ,
ਤੇ ਉਹਨਾਂ ਸਮਿਆਂ ਦੇ ਵਿੱਚ ਇਹਨਾਂ ਤੋਂ ਕੰਮ ਪੂਰਾ ਲਿਆ ਜੀ। ਆਹ ਹਾਰਨ ਬਾਅਦ ਚ ਲਵਾਇਆ ਕਿ ਇਹਦਾ ਹੀ ਆ?
ਪੂਰਾ ਕੰਮ ਜੀ। ਹੋਰ ਤੋਂ ਬਾਅਦ ਹੈ,
ਉਹ ਬਾਅਦ ਦਾ। ਓਕੇ।
ਉਹ ਖਰਾਬ ਹੋ ਜਾਂਦੇ ਨੇ ਫਿਰ ਹੋਰ ਦੇ ਨਾਲ ਦੇ।
ਹਾਂ, ਇਹ ਖਰਾਬ ਹੋ ਜਾਂਦੇ।
ਇਹਨਾਂ ਤੋਂ ਉਹਨਾਂ ਸਮੇਂ 'ਚ ਮੈਂ ਜਿਵੇਂ ਤੁਹਾਨੂੰ ਹੁਣੇ ਪੁੱਛਿਆ ਵੀ ਕੰਮ ਪੂਰਾ ਲਿਆ ਸੀ, ਇੱਦਾਂ ਨਹੀਂ ਹੈਗਾ ਵੀ ਖੜੇ ਰਹੇ।
ਪੂਰਾ ਜੀ, ਪੂਰਾ ਪੂਰਾ। ਨਹੀਂ ਨਹੀਂ ਨਹੀਂ, ਫਿਰ ਲਏ ਉਦੋਂ ਤਾਂ ਫਿਰ ਕੰਮ ਵਾਸਤੇ ਹੀ ਲਏ ਸੀ ਨਾ, ਉਦੋਂ ਕਿਹੜਾ ਖੜਾਉਣ ਵਾਸਤੇ ਲਏ ਸੀ।
ਇਹ ਤਾਂ ਅੱਜ ਰੇਅਰ ਬਣ ਗਈ।
ਹਾਂ, ਅੱਜ ਰੇਅਰ ਬਣ ਗਏ, ਅੱਜ ਇਹ ਆ ਗਏ, ਦੂਜੇ ਆ ਗਏ, 3630 ਆ ਗਏ, ਉਹ ਆ ਗਏ, ਅੱਜ ਕੰਮ ਕਰਨ ਵਾਸਤੇ ਵਧੀਆ ਨੇ।
ਹਾਂ, ਤੁਹਾਡਾ ਆਹ ਵਾਲਾ ਟਰੈਕਟਰ ਵੀ ਹੁਣ ਤਾਂ ਰੇਅਰ ਹੀ ਬਣ ਗਿਆ।
ਹਾਂਜੀ, ਇਹ ਵੀ 2000 ਮਾਡਲ ਹੈ।
ਹਾਂ, ਇਹ ਤੁਸੀਂ ਦੁਬਾਰੇ ਰੀਸਟੋਰ ਕਰਾਤਾ ਹਨਾ?
ਇਹ ਵੀ ਹੁਣ ਤਾਂ। ਹਾਂਜੀ, ਇਹਨੂੰ ਤਿਆਰ ਕਰਾਤਾ ਬਾਕੀ।
ਫੋਰਡ, ਇਹ ਵੀ ਓਰੀਜਨਲ ਲੁੱਕ ਚ ਆ, ਜੋ ਵੀ ਹੈਗਾ ਇਦਾਂ ਦਾ ਹੀ ਆਉਂਦਾ ਸੀ ਹਨਾ।
ਜੋ ਵੀ ਹੈ ਰੀਜਨਲ ਜੀ, ਰੀਜਨਲ।
ਇੱਥੋਂ ਹਾਲੈਂਡ ਦੇ ਪੈਰ ਲੱਗੇ ਆ ਹਨਾ ਜੀ।
ਹਾਂ, ਇੱਥੋਂ।
ਹਾਲੈਂਡ ਤੋਂ ਨਾਮ ਬਣਾਉਣ ਵਾਲਾ ਫੋਰਡ ਵੀ ਇੱਥੋਂ ਆਹ ਲੁੱਕ, ਨਾ ਇਹਨਾਂ ਨੇ ਲੁੱਕ ਚੇਂਜ ਕਰੀ ਆ ਹੁਣ ਤੱਕ, ਨਾ ਇਹ ਲਿਫਟ ਚੇਂਜ ਕਰੀ ਆ ਹਨਾ, ਇੰਜਣ ਵੀ ਉਹੀ ਆ, ਕੁਛ ਕੁ ਨਿੱਕੀਆਂ ਨਿੱਕੀਆਂ ਤਬਦੀਲੀਆਂ ਜਿਹੀਆਂ ਕਰੀਆਂ, ਬਾਕੀ ਜ਼ਿਆਦਾਤਰ ਆਹੀ ਆ।
ਹਾਂਜੀ ਹਾਂਜੀ। ਉਹ ਸਮੇਂ ਨਾਲ ਫਿਰ ਹੁੰਦੀ ਜਾਂਦੀਆਂ ਤਬਦੀਲੀਆਂ।
ਟੈਂਕੀ ਉਦੋਂ ਵੀ ਇਹਨੂੰ ਪਲਾਸਟਿਕ ਦੀ ਆਉਂਦੀ ਸੀ ਹਨਾ ਜੀ।
ਹਾਂ, ਪਲਾਸਟਿਕ ਦੀ।
ਨਿਊ ਹਾਲੈਂਡ ਇੱਥੇ ਲਿਖਿਆ ਆ ਗਿਆ ਸੀ। ਆਵੇ ਆ ਜਾਓ, ਹੁਣ ਮੈਨੂੰ ਪਤਾ ਜਿਹੜੀ ਚੀਜ਼ ਤੁਸੀਂ ਦੇਖਣੀ ਚਾਹੁੰਦੇ, ਮੈਂ ਉੱਧਰ ਹੀ ਚੱਲਿਆ। ਇਹ ਤਾਂ ਤੁਹਾਨੂੰ ਮੈਂ ਰੇਅਰ ਚੀਜ਼ ਇੱਕ ਦਿਖਾਈ ਆ। ਉਦੋਂ ਅੱਗੇ ਆ ਜਾਈਏ ਇੱਥੇ, ਇਹ ਟਰੈਕਟਰ ਵੀ ਸਾਰਾ ਓਰੀਜਨਲ ਆ। ਮੇਰੇ ਵੀਰਾਂ ਨੂੰ ਨਾ ਯਕੀਨ ਨਹੀਂ ਹੋਣਾ ਦੇਖ ਕੇ ਵੀ ਇਹ ਓਰੀਜਨਲ ਨਹੀਂਗਾ, ਇਹ ਸਾਰਾ ਜੈਨੂਅਨ ਆ। ਇੱਕ ਦੋ ਚੀਜ਼ਾਂ ਨੂੰ ਪੇਂਟ ਵੱਜਿਆ, ਬਾਕੀ ਸਾਰਾ ਟਰੈਕਟਰ ਜੈਨੂਅਨ ਆ, ਜਿਵੇਂ ਏਜੰਸੀ ਚੋਂ ਆਉਂਦਾ ਸੀਗਾ ਉਦਾਂ ਦਾ ਉਦਾਂ ਹੀ ਆ ਜੀ ਹਨਾ ਜੀ।
ਹਾਂਜੀ ਹਾਂਜੀ।
ਇਹਦੇ ਇਹਨੂੰ ਕੱਲਾ ਰੰਗ ਵੱਜਿਆ ਹਨਾ, ਇਹਨੂੰ ਤੇ ਬੈਟਰੀ ਬਕਸੇ ਨੂੰ।
ਆ ਕਿਤੇ ਇੱਕ ਦੋ ਪਾਰਟ ਨੂੰ ਕਿਤੇ ਉਹ ਹੋਈ ਵੀ ਹੈ।
ਹਾਂ, ਵੀ ਬਾਕੀ ਇਹ ਸਾਰਾ ਜੋ ਵੀ ਪੇਂਟ ਵਗੈਰਾ ਇਹਦਾ ਸਭ ਜੈਨੂਅਨ ਆ ਜੀ ਹਨਾ। ਇਹਦਾ ਬੈਟਰੀ ਬਾਕਸ ਇਹਦਾ ਨਾਲ ਦਾ ਕਿ ਉਹਦਾ ਜੀ?
ਇਹ ਐ ਜੀ, ਪਹਿਲਾਂ ਬੈਟਰੀ ਬਾਕਸ ਆਉਂਦੇ ਸੀ ਤੇ ਬੈਟਰੀਆਂ ਆਉਂਦੀ ਸੀ 6-6 ਵੋਲਟ ਦੀਆਂ, ਦੋਨਾਂ ਨੂੰ ਜੋੜ ਕੇ 12 ਵੋਲਟ ਬਣਦੀ ਸੀ।
ਹਾਂਜੀ ਹਾਂਜੀ,
ਹੁਣ ਉਹ ਬੈਟਰੀਆਂ ਆਉਂਦੀਆਂ ਨੇ 12 ਵੋਲਟ, 24 ਵੋਲਟ।
ਹਾਂ,
ਇਹਦਾ ਜਿਹੜਾ ਬਕਸਾ ਉਹ ਪਰਲੀ ਸਾਈਡ ਹੈ, ਉਹ ਨਾਲ ਦਾ ਬਕਸਾ ਹੈ ਰਸ਼ੀਅਨ।
ਰਸ਼ੀਆ ਦਾ। ਇਹ ਟਰੈਕਟਰ ਰਸ਼ੀਆ ਦੇ ਆ ਜੀ।
ਇਹ ਰਸੀਆ ਦੇ ਨੇ ਜੀ।
ਇਹਨਾਂ ਦਾ ਜੋ ਵੀ ਸਮਾਨ ਵਗੈਰਾ ਲੈਣਾ ਉਹ ਰਸ਼ੀਆ ਚੋਂ ਹੁਣ ਮਿਲ ਜਾਂਦਾ,
ਸਾਰਾ ਰਸੀਆ ਤੋਂ। ਹੁਣ ਤਾਂ ਕੁਛ ਕੁਛ ਮਿਲਦਾ, ਕੋਈ ਸਾਰਾ ਤਾਂ ਨਹੀਂ ਮਿਲਦਾ।
ਸਾਰਾ ਨਹੀਂ ਮਿਲਦਾ।
ਨਹੀਂ
ਤੇ ਤੁਹਾਨੂੰ ਫਿਰ ਜਿਵੇਂ ਔਖਾ ਜਿਹਾ ਨਹੀਂ ਲੱਗਦਾ ਜੇ ਕੋਈ ਚੀਜ਼ ਇਹਦੀ ਖਰਾਬ ਹੋ ਜੇ?
ਨਹੀਂ, ਹੁਣ ਸਾਡੇ ਡੈਡੀ ਜੀ ਨੂੰ ਬਹੁਤ ਸ਼ੌਂਕ ਸੀਗਾ ਇਹਨਾਂ ਦਾ।
ਹਾਂਜੀ,
ਉਹਨਾਂ ਨੇ ਪਹਿਲਾਂ ਹੀ, ਜਿਵੇਂ ਪਹਿਲਾਂ ਟਰੈਕਟਰ ਟੁੱਟੇ ਜੀਂਦ ਬਹੁਤ ਸਮਾਨ ਹੁੰਦਾ ਸੀਗਾ, ਉਹਨਾਂ ਨੇ ਬਹੁਤ ਸਮਾਨ ਲਿਆ ਲਿਆ ਕੇ ਰੱਖਿਆ ਹੋਇਆ, ਜਿਹਦੀ ਲੋੜ ਪੈ ਗਈ ਚੱਕ ਕੇ ਫਿੱਟ ਕਰ ਲਓ।
ਹਾਂ, ਕਹਿਣ ਦਾ ਮਤਲਬ ਐਕਸਟਰਾ ਤੁਸੀਂ ਲੈ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ, ਬਹੁਤ ਸਮਾਨ ਰੱਖਿਆ ਹੋਇਆ।
ਵੈਰੀ ਗੁੱਡ ਯਾਰ। ਹਾਂ, ਇਹ ਕਿੰਨਾ ਮਾਡਲ ਆ ਜੀ?
ਇਹ ਹੈਗੇ ਜੀ 69 ਮਾਡਲ, 69, 1900।
69। ਤੇ ਇਹ ਤੋਂ ਵੀ ਪੂਰਾ ਕੰਮ ਲਿਆ
ਬਹੁਤ ਕੰਮ ਲਿਆ ਜੀ। ਇਹ ਸਾਡੇ ਡੈਡੀ ਨੇ ਬਹੁਤ ਚਲਾਇਆ, ਅਸੀਂ ਵੀ ਚਲਾਇਆ, ਅਸੀਂ ਵੀ ਚਲਾਇਆ, ਹੁਣ ਵੀ ਚਲਾ ਲੈਂਦੇ ਹਾਂ।
ਇਹ ਤੁਸੀਂ ਵੀ ਹੁਣ ਵੀ ਚਲਾ ਲੈਂਦੇ ਹੋ।
ਲੋੜ ਪੈਂਦੀ ਹੈ ਤਾਂ ਹੁਣ ਵੀ ਚਲਾ ਲੈਂਦੇ ਹਾਂ।
ਤੇ ਇਹਦੇ ਨਾਲ ਵੀਰਾ ਦੱਸਦਾ ਸੀ ਸਾਨੂੰ ਮੈਂ ਸੁਬਾਹ ਜਦੋਂ ਸਟਾਰਟ ਕੀਤੇ ਆ, ਇਹਦਾ ਲੋਹਾ ਹੀ ਵਿੱਚ ਹੀ ਆ ਹਨਾ ਜੀ, ਇਸੇ ਲੀਵਰ ਦੇ ਵਿੱਚ ਹੀ ਆ।
ਹਾਂਜੀ ਹਾਂਜੀ, ਇਹ ਇੱਕ ਲੀਵਰ, ਇੱਕ ਲੀਵਰ ਨਾਲ ਲੋ ਹਾਈ ਪੈਂਦਾ, ਉਹਦੇ ਨਾਲ ਦੂਜੇ ਗੇਅਰ ਪੈਂਦੇ ਨੇ।
ਵੀ ਜੇ ਆਪਾਂ ਉਧਰੋਂ ਲੋ ਚ ਕਰਤਾ ਤੇ ਬਾਅਦ ਵਿੱਚ ਦੂਸਰੇ ਗੇਅਰ ਲਗਾ ਲਓ, ਹਾਂ
ਹਾਂਜੀ ਹਾਂਜੀ, ਲੋ ਰਹੂਗਾ, ਲੋ 'ਚ ਸਾਰੇ ਸਾਰੇ ਗੇਅਰ ਜਿਹੜਾ ਮਰਜ਼ੀ ਪਾਓ, ਫਿਰ ਲੋ 'ਚ ਚੱਲੂਗਾ।
ਫਿਰ ਲੋ ਚ ਚੱਲੂਗਾ ਹਨਾ।
ਹਾਈ ਪਾ ਲਿਆ ਤਾਂ ਫਿਰ ਹਾਈ 'ਚ ਚੱਲੂ।
ਆਹ ਕਾਹਦੇ ਲੀਵਰ ਆ ਜੀ?
ਇਹ ਹੈਗੇ ਨੇ ਜੀ ਲਿਫਟ ਦੇ।
ਲਿਫਟ ਦੇ। ਇਹਦੇ ਦੂਜੀ ਲਿਫਟ ਨਹੀਂ ਆਉਂਦੀ ਸਾਈਡ ਤੇ?
ਨਹੀਂ ਨਹੀਂ ਨਹੀਂ, ਇਹਦੇ ਇਹ ਲੀਵਰ ਲਿਫਟ ਦੇ ਨੇ।
ਇਹ ਲਿਫਟ ਜਿੰਨੀ ਉੱਪਰ ਨੂੰ ਕੰਮ ਕਰਦਾ ਉਨੀ ਹੀ ਥੱਲੇ ਨੂੰ ਹਨਾ, ਵੀ ਟਰੈਕਟਰ ਜੇ ਚੱਕਣਾ ਤੇ ਚੱਕ ਵੀ ਦਿੰਦਾ ਹਨਾ ਜੀ।
ਓਨੀ ਹੀ ਥੱਲੇ ਨੂੰ ਕੰਮ ਕਰਦਾ। ਹਾਂਜੀ ਹਾਂਜੀ ਹਾਂਜੀ।
ਨਹੀਂ, ਇੱਕ ਲੀਵਰ ਤਾਂ ਹੋ ਗਿਆ ਲਿਫਟ ਦਾ, ਤੇ ਆਹ ਦੂਸਰੇ?
ਆਹ ਦੋ ਅੱਗੇ ਦੇ ਨੇ। ਅੱਜ ਜਿਵੇਂ ਜੈਕ ਲੱਗੇ ਜੀ, ਅੱਗੇ ਆਪਾਂ ਕਰਾਹਾ ਪਾਉਣਾ ਜਾਂ ਕੋਈ ਚੀਜ਼ ਪਾਉਣੀ ਹੈ, ਇਹ ਅੱਗੇ ਦੇ ਨੇ।
ਅੱਛਾ, ਇਹ ਅੱਗੇ ਦੇ ਨੇ।
ਹਾਂਜੀ,
ਇਹ ਸਭ ਕੁਝ ਨਾਲ ਹੀ ਆਇਆ ਸੀਗਾ ਕਿ ਤੁਸੀਂ ਕੁਝ ਐਕਸਟਰਾ ਲਵਾਇਆ?
ਨਾਲ ਜੀ ਨਾਲ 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 ਸਾਰਾ ਕੁਛ ਨਾਲ।
ਕਿੰਨੇ ਐਡਵਾਂਸ ਟੈਕਨੋਲੋਜੀ ਉਹਨਾਂ ਸਮਿਆਂ ਦੀ ਦੇ ਦਿੱਤੀ ਹੈ ਨਾ।
ਉਹਦੇ
ਅੱਜ ਤਾਂ ਹੁਣ ਆਹ ਕੁਝ ਨਾਲ ਆਉਂਦਾ ਹੀ ਨਹੀਂ।
ਇਹ ਡਬਲ ਕਲੱਚ ਵੀ ਹੈ।
ਅੱਛਾ, ਡਬਲ ਕਲੱਚ ਵੀ ਆ।
ਹਾਂਜੀ,
69 ਦੇ ਵਿੱਚ ਡਬਲ ਕਲੱਚ ਆ ਗਿਆ।
ਡਬਲ ਕਲੱਚ ਆ ਗਿਆ ਸੀ।
ਬੱਲੇ ਬੱਲੇ ਬੱਲੇ।
ਡਬਲ ਕਲੱਚ ਦਾ ਵੀ ਸਿਸਟਮ ਤੁਹਾਨੂੰ ਦੱਸ ਦਿੰਦਾ। ਆਹ ਕਲੱਚ ਹੀ ਲੱਗੀ ਵੀ ਹੈ ਨਾਲ।
ਇਹ ਕਿਹੜਾ ਜੀ?
ਕਲੱਚ ਦੱਬੋ, ਗੇਅਰ ਕੰਮ ਕਰੂਗਾ। ਜੇ ਤੁਸੀਂ ਡਬਲ ਕਲੱਚ ਕਰਨਾ, ਇਹਨੂੰ ਦੱਬੋ, ਕਲੱਚ ਹੋਰ ਅੱਗੇ ਆ ਜਾਊਗਾ।
ਅੱਛਾ, ਆ ਰਿਹਾ ਰਿੰਪੇ, ਆ ਦਿਖਾ ਦੇ। ਜੇ ਡਬਲ ਕਲੱਚ ਕੰਮ ਕਰਨਾ ਤਾਂ ਵੀਰਾ ਕਹਿੰਦਾ ਵੀ ਇਹਨੂੰ ਹੋਰ ਦੱਬ ਦਿਓ ਪੈਰ ਨਾਲ, ਤੇ
ਇਹਨੂੰ ਦੱਬ ਦੋ ਤਾਂ ਕਲੱਚ ਹੋਰ ਅੱਗੇ ਆ ਜਾਊਗਾ, ਡਬਲ ਕੰਮ ਕਰੂਗਾ।
ਹਾਂ ਮੈਂ ਉਧਰੋਂ ਕਲੱਚ ਹੋਰ ਡਬਲ ਕੰਮ ਕਰਨ ਲੱਗ ਜਾਊਗਾ। ਵੈਰੀ ਗੁੱਡ ਯਾਰ। ਇਹ ਸਟੀਅਰਿੰਗ ਜਿਵੇਂ ਦਾ ਸਿਸਟਮ ਬਹੁਤ ਹੈਵੀ ਆ, ਇਹ ਬਾਹਲਾ ਕੈੜਾ ਤਾਂ ਨਹੀਂ ਮੁੜਦਾ?
ਨਹੀਂ ਜੀ ਨਹੀਂ, ਇਹ ਤਾਂ ਬਹੁਤ ਮਲਾਈ ਵਾਂਗੂ ਚੱਲਦੇ ਨੇ।
ਜਿਵੇਂ ਪਾਵਰ ਹੁੰਦਾ ਵੀ ਉਦਾਂ
ਹਾਂ, ਪਾਵਰ ਵਾਂਗੂ ਮੁੜਦੇ ਨੇ।
ਪਾਵਰ ਵਾਲਾ ਹੀ ਕੰਮ ਹੈ ਜੀ।
ਪਾਵਰ ਵਾਲਾ ਹੀ ਹੈ ਜੀ। ਆਹ ਦੇਖਾ ਰਿੰਪੇ ਅੱਗੇ ਦੇਖ, ਆਹ ਰੋਡ ਅੱਗੇ ਆ ਗਈ ਇੱਥੋਂ ਐ,
ਇਹ ਨਿੱਪਲ ਨੁੱਪਲ ਸਭ ਨਾਲ ਦੇ ਨੇ ਇਹਦੇ, ਗਰੀਸ ਨਿੱਪਲ।
ਇਹਦੇ ਤੁਹਾਨੂੰ ਇੱਕ ਨਟ ਵੀ ਦੇਸੀ ਨਹੀਂ ਮਿਲੂਗਾ।
ਇਹਦੇ ਜਿਹੜੇ ਆਪਣਾ ਹੱਬਾਂ ਦੇ ਬੈਰਿੰਗ ਨੇ, ਉਹ ਵੀ ਨਾਲ ਦੇ ਨੇ, ਉਹ ਵੀ ਨਾਲ ਦੇ ਨੇ, ਉਹ ਅੱਜ ਤੱਕ ਨਹੀਂ ਟੁੱਟੇ ਇਹਦੇ।
ਉਹ ਵੀ ਨਾਲ ਦੇ ਆ। ਅੱਛਾ, ਵੈਰੀ ਗੁੱਡ ਵੀਰਾ ਤਾਂ।
ਇਹ ਨਹੀਂ ਕਿ ਗਾਰੇ 'ਚ ਨਹੀਂ ਚੱਲਿਆ ਜਾਂ ਕਿਤੇ ਨਹੀਂ ਚੱਲਿਆ। ਇਹਦੇ ਨਾਲ ਕਦੋਂ ਅਸੀਂ, ਮੈਂ ਡੈਡੀ ਉਹਨਾਂ ਦਾ ਕਰੀ ਹੈ, ਮੈਂ ਵੀ ਕਦੋਂ ਕੀਤੀ ਇਹਦੇ ਨਾਲ।
ਅੱਛਾ, ਵੀ ਤੁਸੀਂ ਕੰਮ ਪੂਰਾ ਲਿਆ
ਹਾਂਜੀ, ਗਾਰੇ 'ਚ ਵੀ ਚੱਲੇ ਨੇ, ਪਰ ਇਹਨਾਂ ਦੇ ਕਦੇ ਪਾਣੀ ਨਹੀਂ ਪਿਆ ਅੰਦਰ।
ਪੂਰਾ ਕੰਮ
ਯਾਰ। ਇੰਨਾ ਮੇਨਟੇਨ ਤੁਸੀਂ, ਮੈਂ ਆਪਾਂ ਰਾਤ ਵੀ ਗੱਲ ਕਰਦੇ ਸੀ, ਮੇਨਟੇਨ ਰੱਖਣਾ ਬਹੁਤ ਔਖਾ। ਪਤਾ ਨਹੀਂ ਕਿਹੜੇ ਹਿਸਾਬ ਨਾਲ ਵੀਰਾਂ ਨੇ ਇਹਨੂੰ ਮੇਨਟੇਨ ਰੱਖਿਆ। ਜਦੋਂ ਕੰਮ ਕਰਿਆ ਜ਼ਿਆਦਾ ਉਦੋਂ ਹੀ ਸਾਫ਼ ਸੂਫ ਕਰ ਦਿੰਦੇ ਰਹੇ ਹੋ।
ਹਾਂਜੀ, ਇਹ ਸਾਡੇ ਡੈਡੀ ਨੇ ਚਲਾਇਆ, ਉਹਨਾਂ ਨੂੰ ਬੜਾ ਸ਼ੌਂਕ ਸੀਗਾ। ਜਦੋਂ ਖੇਤ 'ਚ ਕੰਮ ਕਰਨਾ, ਦੁਪਹਿਰ ਨੂੰ ਰੋਟੀ ਖਾਣੀ ਹੈ, ਤਾਂ ਉਹਨਾਂ ਨੇ ਇਹਨੂੰ ਛਾਂ 'ਚ ਖੜਾਉਣਾ, ਧੁੱਪ 'ਚ ਨਹੀਂ ਖੜਾਇਆ, ਛਾਂ 'ਚ ਖੜਾ ਕੇ ਫਿਰ ਰੋਟੀ ਖਾਣੀ ਹੈ।
ਹੂੰ ਹੂੰ ਵੀ ਧੁੱਪ 'ਚ ਨਹੀਂ।
ਰਾਤ ਨੂੰ ਜਦੋਂ ਘਰੇ ਆ ਗਿਆ, ਘਰੇ ਆ ਕੇ ਉਹਨਾਂ ਨੇ ਰਾਤ ਨੂੰ ਪਹਿਲਾਂ ਇਹਨੂੰ ਸਾਫ਼ ਕਰਾਉਣਾ, ਸਾਰੇ ਬੰਦੇ ਲਾ ਕੇ ਵੀ ਪਹਿਲਾਂ ਇਹਨੂੰ ਸਾਫ਼ ਕਰੋ, ਫਿਰ ਆਪਣਾ ਨਹਾ ਧੋ ਕੇ ਫਿਰ ਰੋਟੀ ਖਾਣੀ ਹੈ।
ਹੂੰ ਹੂੰ
ਰਾਤ ਨੂੰ ਸਾਫ਼ ਹੁੰਦਾ ਸੀ ਇਹ,
ਆਪਣੇ ਇੱਕ ਕਹਾਵਤ ਬਣੀ ਨਾ ਵੀ ਆਪਾਂ ਪੁੱਤਾਂ ਵਾਂਗੂ ਸਾਂਭਦੇ ਆ।
ਬਹੁਤ ਸਾਂਭ ਕੇ ਰੱਖੇ।
ਬਜ਼ੁਰਗਾਂ ਨੇ ਫਿਰ ਵਾਕਈ ਪੁੱਤਾਂ ਵਾਂਗੂ ਸਾਂਭਿਆ
ਪੁੱਤਾਂ ਵਾਂਗ ਹਾਂ ਰੱਖਿਆ ਹੋਇਆ ਸੀ।
ਬਿਲਕੁਲ ਬਿਲਕੁਲ।
ਤੇ ਇਹਨੇ ਮੁੱਲ ਵੀ ਮੋੜਿਆ ਜੀ। ਅੱਜ ਦੀ ਡੇਟ 'ਚ ਤਾਂ
ਹਾਂਜੀ ਹਾਂਜੀ, ਬਹੁਤ ਕੰਮ ਕਰਿਆ ਨਾ।
ਇੰਨਾ ਜੈਨੂਅਨ ਤੇ ਇੰਨਾ ਓਰੀਜਨਲ ਟਰੈਕਟਰ ਲੱਭਣਾ ਹੀ ਨਹੀਂ ਕਿਤੋਂ।
ਨਹੀਂ ਲੱਭਣਾ।
ਜੇ ਲੱਭ ਜਾਣਗੇ, ਜਿਵੇਂ ਆਪਾਂ ਉਹ ਗੱਲ ਕਰਦੇ ਸੀ ਵੀ ਇਹਨਾਂ ਦੀ ਲੁੱਕ ਲੱਭ ਜੂ, ਪਰ ਜਿਹੜੇ ਅੰਦਰਲੇ ਪਾਰਟ ਆ ਜੋ ਤੁਸੀਂ ਇਹਨੂੰ ਸਾਂਭੀ ਫਿਰਦੇ ਹੋ, ਉਹਨਾਂ ਓਰੀਜਨਲ ਨਹੀਂ ਮਿਲਣਾ।
ਉਹ ਓਰੀਜਨਲ ਨਹੀਂ ਮਿਲਣਾ।
ਵੀ ਇੱਕ ਇੱਕ ਚੀਜ਼ ਵੀਰਾ ਜਿਵੇਂ ਕਹਿੰਦਾ ਵੀ ਕੱਲਾ ਕੱਲਾ ਨਟ ਆ,
ਇਹਦੇ ਆਹ ਸੀਸੇ ਸਾਰੇ ਰੀਜਨਲ, ਆਹ ਲਾਈਟ ਦਾ ਪੇਜ ਵੀ ਰੀਜਨਲ ਰਸੀਅਨ।
ਇਹ ਓਰੀਜਨਲ ਹੈ। ਆਪਣੀ ਵੀਡੀਓ ਵੇਖ ਕੇ ਲੋਕਾਂ ਨੇ ਬਹੁਤ ਤੁਹਾਨੂੰ ਆਫਰਾਂ ਦੇਣੀਆਂ, ਪਰ ਇਹ ਚੀਜ਼ ਅਣਮੁੱਲੀ ਬਣ ਗਈ ਹੈ ਨਾ।
ਹਾਂਜੀ ਹਾਂ,
ਹੈ
ਜਿੰਨਾ ਮਰਜ਼ੀ ਕੱਢ ਲਓ। ਇਹ ਹਿੱਸੇ 'ਚ ਵੀ ਹੈ ਨਾ, ਐਵੇਂ ਦੇਖੋ, ਜੇ ਕੋਈ ਹੋਰ ਕੋਈ ਕਰਨਾ ਤੁਸੀਂ, ਇਹ ਹਿੱਸਾ ਵੀ ਨਿਕਲ ਜਾਏਗਾ ਇੱਧਰ ਬਾਹਰ, ਇਹ ਨਟ ਦੇ ਵੀ ਪਾਈ ਵੀ, ਇਹ ਨਟ ਪਏ ਆ।
ਆ। ਅੱਛਾ, ਵੀ ਅਗਲਾ ਹਿੱਸਾ ਵੀ ਐਡਜਸਟੇਬਲ, ਪਿਛਲਾ ਵੀ।
ਉਵੇਂ ਹਾਂਜੀ, ਉਵੇਂ ਹੀ ਪਿਛਲੇ ਟਾਇਰ ਜਿੰਨੇ ਮਰਜ਼ੀ ਚੌੜੇ ਕਰ ਲਓ ਤੁਸੀਂ, ਅੰਦਰ ਕਰ ਲਓ, ਬਾਹਰ ਕੱਢ ਲਓ।
ਇਹਨੂੰ ਆਹ ਵਾਲੇ ਟਾਇਰ ਇਦਾਂ ਹੀ ਆਉਂਦੇ ਸੀਗੇ?
ਹਾਂਜੀ, ਨਾਲ ਹੀ ਦੇ ਥੋੜਾ ਜਿਹੜਾ ਰਸੀਅਨ ਟਾਇਰ ਆਇਆ ਸੀਗਾ, ਥੋੜਾ ਇਹ ਤੋਂ ਚੌੜਾ ਸੀਗਾ।
ਅੱਛਾ, ਇਹ ਤੋਂ ਚੌੜਾ ਸੀਗਾ।
ਹਾਂ, ਰਿਮ ਇਹੀ ਨੇ, ਪਰ ਆਪਣਾ ਇੰਡੀਅਨ ਜਿਹੜਾ ਟਾਇਰ ਬਣਿਆ ਫਿਰ ਆ ਥੋੜੀ ਜਿਹੀ ਚੌੜਾਈ ਦੀ ਘੱਟ ਘੱਟ ਆ ਗਈ।
ਹਾਂ, ਅੱਧੇ ਕੁ ਇੰਚ ਦਾ ਫਰਕ ਹੋਊ ਜਾਂ ਇੰਚ ਦਾ।
ਹਾਂ ਹਾਂ ਹਾਂਜੀ, ਉਹ ਥੋੜਾ ਚੌੜਾ ਸੀਗਾ ਟਾਇਰ।
ਆਹ ਵੇਟ ਵਗੈਰਾ ਨਾਲ ਦੇ ਹੀ ਆ।
ਸਾਰਾ ਕੁਝ ਨਾਲ ਦਾ ਜੀ, ਇੱਕ ਇੱਕ ਚੀਜ਼ ਨਾਲ ਦੀ ਹੈ।
ਉਹ ਮੈਂ ਦੇਖਦਾ ਪਿਆ ਆਦੇ ਬਾਹਰ ਅੰਦਰ ਕਰਨਾ। ਆ ਜਾ ਰਿੰਪੇ, ਆ ਜਾਓ ਵੀਰ ਜੀ, ਪਿੱਛੇ ਵੀ ਆਪਾਂ ਵੀਰਾਂ ਨੂੰ ਦਿਖਾ ਦਈਏ ਟਰੈਕਟਰ। ਬੱਲੇ ਬੱਲੇ ਬੱਲੇ, ਆਹ ਫੱਟੀ ਵੀ ਨਾਲ ਦੀ ਆ ਜੀ।
ਹਾਂਜੀ, ਸਾਰਾ ਕੁਝ ਨਾਲ ਦਾ ਹੈ।
Very good.
ਇੱਕ ਹੁੱਕ ਕਹਿ ਸਕਦੇ ਹੋ ਤੁਸੀਂ ਵੀ ਆਪਾਂ ਹੁੱਕ ਲਵਾਉਣੀ ਪੈਂਦੀ ਹੈ, ਹੁੱਕ ਲਵਾਈ ਹੈ ਤੇ ਦੇਸੀ ਹੈ, ਬਾਕੀ ਇੱਕ ਇੱਕ ਚੀਜ਼ ਨਾਲ ਦੀ ਹੈ।
ਤੇ ਇਹਦੇ
ਆਹ ਲੰਚ ਪਿੰਨਾ ਵੀ ਰਸੀਅਨ ਹੈ।
ਅੱਛਾ, ਆ ਵੀ ਰਸ਼ੀਅਨ ਨੇ।
ਹਾਂਜੀ,
ਬੱਲੇ ਵੀ ਬੱਲੇ।
ਆ ਪਿੱਛੇ ਲਾਈਟਾਂ ਦੇਖੋ, ਸਾਰੀਆਂ ਲਾਈਟਾਂ ਰੀਜਨਲ ਨੇ ਰਸੀਅਨ। ਆ ਉੱਪਰ ਥਰਮਸ ਲੱਗੀ ਹੈ, ਉਦੋਂ ਨਾਲ ਆਂਦੀ ਸੀ।
ਇਹ ਪਾਣੀ ਵਾਲੀ ਹੈ ਨਾ?
ਪਾਣੀ ਵਾਲੀ ਨਾਲ ਦੀ ਹੈ।
ਮੈਡੀਕਲ ਬਾਕਸ ਵੀ ਨਾਲ ਹੀ ਆ ਗਿਆ।
ਹਾਂਜੀ ਹਾਂ, ਫਸਟ ਏਡ ਕਿੱਟ ਜਿਹੜੀ ਲੱਗਿਆ ਹੋਇਆ ਟੂਲ।
ਹਾਂ, ਉਹ ਵੀ ਨਾਲ ਹੀ ਆ ਗਿਆ।
ਬਿਲਕੁਲ। ਛਤਰੀ ਸੀਸਾ ਲੱਗਿਆ ਹੋਇਆ, ਉਹ ਵੀ ਨਾਲ ਦਾ।
ਉਹ ਵਿੱਚ ਉਹ ਵੀ ਨਾਲ ਦਾ।
ਹਾਂਜੀ।
ਕਿਆ ਬਾਤ ਆ ਯਾਰ। ਤੇ ਵੀਰ ਜੀ, ਆਪਾਂ ਆਹ ਦੀ ਗੱਲ ਕਰਦੇ ਸੀਗੇ, ਇਹਦੀ ਲਿਫਟ ਕੰਟਰੋਲਿੰਗ ਉਦੋਂ ਆ ਗਈ ਸੀਗੀ ਜਿਹੜੀ ਸੈਂਸਿੰਗ ਵਾਲੀ ਕਿ ਨਹੀਂ?
ਹਾਂਜੀ, ਹੈ ਇਹਦੇ ਤੇ ਕੰਟਰੋਲ।
ਇਹਦੇ ਕੰਟਰੋਲ ਹੈ।
ਹਾਂ, ਇਹਦਾ ਲੀਵਰ ਹੈ ਜਿਹੜਾ, ਜਦੋਂ ਚੱਲਦਾ ਹੈ ਤਾਂ ਉਹਨੂੰ ਜਿੱਥੇ ਤੁਸੀਂ ਬੰਨਣੀ ਹੈ ਉਹਨੂੰ ਉੱਪਰ ਕਰ ਦਿਓ, ਉੱਥੇ ਉਹ ਲਿਫਟ ਉੱਥੇ ਰਹਿੰਦੀ ਹੈ।
ਹਾਂ।
ਇੱਕ ਇਹਦੇ ਤੇ ਕੰਟਰੋਲ ਇਹ ਆ ਗਿਆ ਸੀ, ਆਹ ਪਿੰਨ ਹੈ, ਤੁਹਾਨੂੰ ਜੇ ਦਿਖਦੀ ਹੋਵੇ, ਆਹ ਪਿੰਨ ਹੈ।
ਹੂੰ ਹਾਂ, ਨਿੱਕੀ ਜੀ। ਹਾਂ,
ਇਹ ਪਿੰਨ ਨੂੰ ਜਿੱਥੇ ਰੱਖਣ ਉੱਥੇ ਇਹਨੂੰ ਦੱਬ ਦਿਓ, ਇਹ ਜੈਕ ਉੱਥੇ ਲੌਕ ਹੋ ਜਾਂਦਾ ਸੀ, ਉਦੋਂ ਥੱਲੇ ਜਾਂਦਾ, ਉੱਥੇ ਚੱਲੂਗਾ।
ਵੀ ਉਦੋਂ ਥੱਲੇ ਨਹੀਂ ਫਿਰ ਜਾਊ। ਤੇ ਇਹਦਾ ਕੀ ਹੈ ਜੀ ਇਹ ਵਾਲਾ?
ਇਹ ਇਹਦਾ ਹੈਗਾ ਜੀ ਉਹ ਬਾਕਸ।
ਅੱਛਾ, ਲਾਈਟ ਵਾਲਾ।
ਹਾਂਜੀ, ਲਾਈਟ ਵਾਲਾ। ਕਿਤੇ ਵੀ ਤੁਸੀਂ ਨਾਲ ਇਹਦੇ ਲਾਈਟ ਆਈ ਵੀ ਹੈ ਟਾਰਚ, ਕੋਈ ਕੰਮ ਕਰਨਾ ਹੈ ਤਾਂ ਇੱਥੇ ਲਾ ਕੇ ਤੁਸੀਂ ਪਿੱਛੇ ਕੋਈ ਕੰਮ ਕਰ ਸਕਦੇ ਹੋ।
ਅੱਛਾ, ਟਾਰਚ ਆਈ ਆ।
ਹਾਂਜੀ,
ਵੈਰੀ ਗੁੱਡ ਯਾਰ। ਤੇ ਆਹ ਕੀ ਚੀਜ਼ ਆ ਵੀਰ ਜੀ?
ਇਹ ਇਹਦੇ ਡੀਜ਼ਲ ਢੱਕਣ ਹੈ ਜੀ, ਅੰਦਰ ਟੈਂਕੀ ਹੈ ਇਹਦੇ।
ਅੱਛਾ, ਇੱਥੋਂ ਖੁੱਲਦਾ।
ਇੱਥੋਂ ਖੁੱਲੂਗਾ, ਅੰਦਰ ਫਿਰ ਢੱਕਣ ਹੈ। 100 ਲੀਟਰ ਦੀ ਟੈਂਕੀ ਹੈ ਇਹਦੀ।
ਓਕੇ Okay okay. ਤੇ ਆ
ਲਿਫਟ ਵਾਲੇ ਦੀ ਹੈ।
ਇਹ ਲਾਈਟ ਹੈ ਜੀ, ਇਹ ਨੰਬਰ ਪਲੇਟ ਲਾਈਟ ਹੈ।
ਇਹ ਵੀ ਲਾਈਟ ਆ। ਅੱਛਾ, ਨੰਬਰ ਪਲੇਟ ਲਾਈਟ ਆ।
ਹਾਂਜੀ
ਤੇ ਇਹਦਾ ਡੰਡਾ ਵੀ ਓਰੀਜਨਲ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਇਹਦੇ ਤਾਂ ਪਹਿਲਾਂ
ਲੈ ਵੀ ਰੰਪਿਆ, ਆਹ ਚੀਜ਼ਾਂ ਆਪਾਂ ਦੇਖ ਲਈਆਂ ਤੇ
ਟੈਂਕੀ ਵੇਖ ਆਪਣੇ ਹੁੰਦੀ ਨਾ ਟੈਂਕੀ ਡੀਜ਼ਲ ਵਾਲੀ ਉੱਥੇ।
ਹਾਂ,
ਤੇ ਉੱਥੇ ਹੈਗੀ ਦੂਜੇ ਲਿਫਟ ਦਾ ਤੇਲ ਪਿਆ।
ਅੱਗੇ।
ਹਾਂ, ਇਹ ਇਹਦੀ ਉਹ ਹਾਈਡ੍ਰੋਲਿਕ ਟੈਂਕੀ ਹੈ ਜੀ।
ਅੱਗੇ ਵਾਲੀ।